ਇਹ ਆ ਰਹੀ ਹੈ ਇਧਰੋਂ, ਪਿੰਡ ਨਹੀਂ ਪਤਾ, ਹਿੰਗਣੇ ਤੋਂ ਆ ਰਹੀ ਹੈ ਵੈਸੇ, ਪਿਛਲਾ ਪਿੰਡ ਹਿੰਗਣਾ।
ਇਧਰੋਂ ਕਿਧਰ?
ਇਹਦੇ 'ਚ ਪਤਾ ਕਿੰਨਾ ਕਿੰਨਾ ਪਾਣੀ ਹੁੰਦਾ ਆ? ਕਿੱਡੀ ਨਹਿਰ ਆ, ਉਹ ਉੱਪਰ ਤੱਕ ਕੰਢਿਆਂ ਤੱਕ ਫੁੱਲ ਹੋ ਜਾਂਦੀ ਆ। ਪਰ ਇੱਥੋਂ ਜਦੋਂ ਇਹ ਇੱਧਰੋਂ ਪਾਣੀ ਲੰਘਦਾ ਖਾਲੇ ਚੋਂ, ਤੇ ਸਿਰਫ ਇੱਥੋਂ ਤੱਕ ਮੰਨ ਲਓ ਦੋ ਫੁੱਟ, ਦੋ ਫੁੱਟ ਦੀ ਹਾਈਟ ਹੁੰਦੀ ਆ, ਦੋ ਫੁੱਟ ਦੀ ਇੱਥੇ ਹਾਈਟ ਹੁੰਦੀ ਆ ਤੇ ਉੱਥੇ ਘੱਟੋ ਘੱਟ ਪੰਜ ਸਾਢੇ ਪੰਜ ਫੁੱਟ ਦੀ ਹਾਈਟ ਹੋ ਜਾਂਦੀ ਆ। ਇੰਨੀ ਸਪੀਡ ਨਾਲ ਜਾਂਦਾ ਪਾਣੀ। ਤੇ ਸਾਨੂੰ ਛਾਲ ਜਿੱਥੋਂ ਮਰਜ਼ੀ ਮਰਾ ਲਓ, ਇੱਥੋਂ ਵੀ ਮਾਰ ਦਾਂਗੇ, ਉੱਥੋਂ ਵੀ ਮਾਰ ਦਾਂਗੇ। ਰਿਸ਼ਮੀ ਆਹ ਥੱਲੋਂ ਦੀ ਟੱਪਦੀ ਆ ਨਹਿਰ ਇਹਦੇ।
ਇਹਦੇ ਚ ਵੀ ਮਾਰ ਦੇਂਗਾ ਅੱਗੇ।
ਹਾਂ, ਇਹਦੇ 'ਚ ਵੀ ਛਾਲ ਮਾਰ ਲਾਂਗੇ। ਉਹ ਹੈਡਾਂ ਨੇ, ਉਹ ਉੱਪਰ ਤੱਕ ਭਰ ਜਾਂਦਾ ਘੇਰਾ ਜਿਹਾ, ਫਿਰ ਉੱਥੋਂ ਪਾਣੀ ਦਾ ਪ੍ਰੈਸ਼ਰ ਬਣ ਜਾਂਦਾ ਨਾ, ਸਪੀਡ ਬਣ ਜਾਂਦੀ ਹੈ ਪਾਣੀ ਦੀ, ਫਿਰ ਇਹਦੇ ਨਾਲ ਲੈ ਜਾਂਦੀ ਧੱਕ ਕੇ।
ਐਡੀ ਨਹਿਰ ਹੈ ਓਏ, ਐਡੀ ਨਹਿਰ, ਐਡੀ ਖਾਲੀ ਚ ਤਾਂ ਆਪਣਾ ਪ੍ਰੈਸ਼ਰ ਤਾਂ ਬਣੂਗਾ।
ਆਹਲੂਪੁਰ ਹੈ ਪਿੰਡ ਨਗੀਨਾ, ਆਈਏ ਇੱਕ ਦਿਨ ਰਹੀਏ ਮਹੀਨਾ, ਜਿੱਥੇ ਤਿੰਨ ਤਿੰਨ ਨੇ ਨਹਿਰਾਂ, ਨਾਲੇ ਕੱਟੀਏ ਸ਼ਾਮ ਦੁਪਹਿਰਾ,
ਜਿੱਥੇ ਕੱਟੀ ਸ਼ਾਮ ਨੂੰ।
ਜਿੱਥੇ ਕੱਟੀਏ ਸ਼ਾਮ ਦੁਪਹਿਰਾ। ਇਹ ਸਿਸਟਮ ਹੈ। ਇੱਥੇ ਮੱਛੀ ਖਾਨਾ ਬੜਾ ਹੁੰਦਾ ਹੈਗਾ, ਹੁਣ ਤਾਂ ਖੈਰ ਇਹਨਾਂ ਦਿਨਾਂ 'ਚ ਨਹੀਂ ਹੁੰਦਾ।
ਇੱਕ ਗੱਲ ਆ, ਨਹਿਰਾਂ ਨੂਰਾਂ ਪੱਕੀਆਂ ਪੂਰੀਆਂ।
ਇਹ ਪਹਿਲਾਂ ਚੱਲਦੀ ਸੀ ਨਾ?
ਸਾਰੀਆਂ ਹੀ ਚੱਲਦੀਆਂ ਨੇ, ਹੁਣ ਅੱਜ ਗਈ ਹੋਈ ਆ, ਜਿਵੇਂ ਹੁਣ ਆ ਕੱਲ ਨੂੰ ਆ ਜੂਗੀ ਆ ਨਹਿਰ, ਆ ਨਵੀਂ ਬਣ ਗਈ ਹੁਣ।
ਹੈ ਸਿਮਰ, ਹੈ ਸੀਮਰ, ਇੱਟਾਂ ਵਾਲੀ, ਇੱਟਾਂ ਵਾਲੀ ਸੀ, ਉਹ ਬੰਦਾ ਨਿਕਲਦਾ ਜਾਂਦਾ ਸੀ, ਇਹ ਚੋਂ ਤਾਂ ਨਿਕਲਿਆ ਵੀ ਨਹੀਂ ਜਾਣਾ ਨਹਿਰ ਚੋਂ, ਹਨਾ?
ਇਹ ਹੁਣ ਉਹ ਕੀਤਾ ਨਾ ਇਹਦੇ ਯਾਰ ਲੋਕਾਂ ਨੇ, ਇੱਕ ਤਾਂ ਉਹ ਹੋ ਗਿਆ ਖਾਲੇ ਕੂਲੇ ਜੋ ਵਿੱਚ ਭੋਪੇ ਭੂਪੇ ਪੈਪਾਂ ਵਾਲੀਆਂ ਪਾ ਰੱਖੀਆਂ ਸੀ, ਉਹਦੇ ਕਰਕੇ ਪੱਕੀਆਂ ਕਰਦੀਆਂ।
ਪੱਕੀਆਂ ਕਰਤੇ ਆ, ਬੰਦਾ ਜੇ ਇੱਕ ਵਾਰੀ ਨਿਕਲ ਗਿਆ ਵੜਦਾ ਨਿਕਲਦਾ ਤੇ ਨਹੀਂ ਬੰਦਾ ਇਹ ਚੋਂ।
ਉਹ ਟੁੱਟੀਆਂ ਪਈਆਂ ਸੀ, ਮੁਰੰਮਤ ਹੋਣ ਵਾਲੀ। ਜਿਵੇਂ ਹੁਣ ਆਹ ਦੇਖ, ਆਹ ਜਮਾ ਖਤਮ ਹੋ ਰਹੀ ਹੈ, ਡੈਮੇਜ ਹੋ ਰਹੀ ਹੈ।
ਹਾਂ
ਇਹ ਵੀ ਇਹ ਸੀਮੈਂਟਡ ਬਣ ਜੂਗੀ।
ਹੂੰ
ਸਾਰੀਆਂ ਟੁੱਟੀਆਂ ਪਈਆਂ, ਬੁਨਿਆਦ ਵੀ ਤਾਂ ਖਤਮ ਹੋ ਰਹੀ ਹੈ ਨਾ।
ਹੂੰ
ਆਹ ਦਾਦੇ ਦੇ ਪਵਾਏ ਹੋਏ ਕਮਰੇ ਵੀ ਟੁੱਟ ਗਏ ਹੁਣ ਤਾਂ। ਇਹ ਦਾਦੇ ਨੇ ਬਣਵਾਏ ਸੀਗੇ।
ਅਰਮਾਨ ਰੁਕ ਜਾ ਪੁੱਤ, ਰੁਕ ਜਾ, ਰੁਕ ਜਾ, ਸੱਪ ਨਾ ਖਾਈ ਕੰਜਰਾ।
ਇਹ ਸੁਪਰਮੈਨ ਆ।